ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਸੀਜ਼ਨ ਦੇ ਵਿੱਚ ਸਮਾਨ ਕਢਾਉਣ ਗਿਆ ਸੀ ਰਾਜੋਕੇ ਦੇ ਦਰਿਆ ਦੇ ਹੱਦ। ਉਹਦੇ ਬਾਅਦ ਦੇ ਵਿੱਚ ਉਹ ਸਮਾਨ ਕਢਾਉਂਦੇ ਰਹੇ ਤੇ ਪਸ਼ੂ ਜਦੋਂ ਰਹਿ ਗਏ ਸੀਗੇ, ਤਿੰਨ ਚਾਰ ਪਸ਼ੂ ਰਹਿ ਗਏ ਸੀਗੇ, ਉਹ ਕਢਵਾਉਂਦੇ ਹੋਏ ਇਹਨਾਂ ਨੂੰ ਪਤਾ ਨਹੀਂ ਲੱਗਿਆ, ਦਰਿਆ ਦਾ ਵਹਾਅ ਜ਼ਿਆਦਾ ਆ ਗਿਆ ਸੀ, ਇਹ ਰੁੜ੍ਹ ਕੇ ਪਾਕਿਸਤਾਨ ਚਲੇ ਗਏ।
ਜੀ, ਮੇਰੀ ਜ਼ਮੀਨ ਟਰੈਕਟਰ ਖੜਾ ਸੀ, ਉਹਨੂੰ ਲੈ ਪਤਾ ਕਰਨ ਉਹਦੇ ਗਏ, ਸਤਲੁਜ ਦਰਿਆ ਤੋਂ ਅੱਗੇ ਆ ਜੀ ਬਾਰਡਰ ਦੇ ਨਾਲ, ਤੇ ਪਾਣੀ ਦਾ ਵਹਾਅ ਜ਼ਿਆਦਾ ਸੀ ਤੇ ਫਿਰ ਸਾਡੇ ਕੋਲ ਵਾਪਸੀ ਨਹੀਂ ਮੁੜਿਆ ਗਿਆ।
ਅੱਛਾ ਅੱਛਾ ਜੀ।
ਉਸ ਰੋਡ ਕੇ ਪਾਰ ਚਲੇ ਗਏ।
ਦੋਵਾਂ ਸਰਕਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਵੀ ਦੋ ਢਾਈ ਢਾਈ ਸਾਲ ਦੇ ਵਿੱਚ, ਤਿੰਨ ਸਾਲ ਦੇ ਤਕਰੀਬਨ ਸਾਨੂੰ ਮੁੰਡੇ ਵਾਪਸ ਜਾਗਦੇ ਜੀ ਤੇ ਇਹਨਾਂ ਵਾਪਸ ਸਾਨੂੰ ਕਰਦੇ ਆ ਜੀ। ਸਰ, ਪਾਣੀ ਦਾ ਫਲੱਡ ਸੀਜ਼ਨ ਆਇਆ ਸੀ ਨਾ ਦਰਿਆ ਸਤਲੁਜ 'ਚ, ਇਹ ਉੱਤੇ ਦੋ ਹਜ਼ਾਰ ਤੇਈ ਦੇ ਸੱਤਵਾਂ ਮਹੀਨਾ ਸਰ।
ਕਦੋਂ ਜੀ? ਠੀਕ ਹੈ।
ਇਹ ਨਾ ਆਪਣੇ ਸਮਾਨ ਸਿਸਟਮ ਨੂੰ ਸਮਾਨ ਕਢਾਉਣ ਵਾਸਤੇ ਚਲੇ ਗਏ ਸੀ, ਜੋ ਕਿ ਪਾਣੀ ਵਾਲਾ ਕਾਫੀ ਜ਼ਿਆਦਾ ਸੀ। ਸਮਾਨ ਕਢਾਉਂਦੇ ਕਢਾਉਂਦੇ ਸਰ ਪਾਣੀ ਦਾ ਵਹਾਅ ਤੇਜ਼ ਆਉਣ ਕਰਕੇ ਇਹ ਪਾਕਿਸਤਾਨ ਵਾਲੇ ਪਾਸੇ ਨੂੰ ਰੁੜ ਗਏ ਸਰ।
ਇੰਡੀਅਨ ਜਿਹੜੇ ਆ ਸਿਵਲ ਪ੍ਰਿਜ਼ਨਰ ਸੱਤ ਪਰਸਨ ਆ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਕੀਤੇ ਗਏ, ਜਿਹੜੇ ਕਿ custom immigration office Attari border something ਹੋਰ ਜਿਹੜੇ ਆ ਰਿਲੇਟਡ ਆਫਿਸਰ ਦੇ ਵਿੱਚ ਇਹਨਾਂ ਦੇ ਆਰਡਰ ਪਹੁੰਚ ਚੁੱਕੇ ਆ। ਅ, ਪਾਕ ਰੇਂਜਰ ਦੇ ਸੱਤ ਦੇ ਸੱਤ ਜਿਹੜੇ ਆ ਸਿਵਲ ਪ੍ਰਿਜ਼ਨਰ, ਉਹਨਾਂ ਨੂੰ ਬੀਐਸਐਫ ਰੇਂਜਰ ਦੇ ਬੀਐਸਐਫ ਦੇ ਆਫਿਸਰ ਦੇ ਹੈਂਡਓਵਰ ਕੀਤਾ।
ਹਾਂ ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਰਪਾਲ ਜੀ, ਕਿੱਥੋਂ ਆਏ ਜੀ ਤੁਸੀਂ?
ਅਸੀਂ ਸਿੰਧਵਾ ਬੇਟ ਪਰਜੀਆਂ ਬੈਰੀ ਪਰਜੀ ਹੈ।
ਤੇ ਕਿੰਨੇ ਨੌਜਵਾਨ ਨੇ ਤੁਹਾਡੇ ਜੀ ਜਿਹੜੇ ਪਾਕਿਸਤਾਨ ਵਿੱਚ ਚਲੇ ਗਏ?
ਸਾਡੇ ਦੋ ਮੁੰਡੇ ਆ ਜੀ।
ਕੀ ਕੀ ਨਾਮ ਹੈ ਜੀ ਉਹਨਾਂ ਦਾ?
ਮੇਰੇ ਭਤੀਜੇ ਦਾ ਨਾਮ ਹਰਵਿੰਦਰ ਸਿੰਘ ਹੈ ਜੀ ਤੇ ਉਹਦੇ ਯਾਰ ਦੋਸਤ ਦਾ ਨਾਮ ਰਤਨਪਾਲ ਸਿੰਘ ਹੈ ਜੀ।
ਕਿਸ ਤਰ੍ਹਾਂ ਚਲੇ ਗਏ ਸੀ ਜੀ? ਕੀ ਮਾਮਲਾ ਕੀ ਹੋਇਆ ਸੀ ਜੀ? ਕਿਸ ਤਰ੍ਹਾਂ ਚਲੇ ਗਏ?
ਇਹ ਮਾਮਲਾ ਇਸ ਤਰ੍ਹਾਂ ਹੈ, ਸੰਨ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਸੀਜ਼ਨ ਦੇ ਵਿੱਚ ਇਹ ਰਾਜੋਕੇ ਗੱਟੀ ਪਿੰਡ ਹੈ ਫਿਰੋਜ਼ਪੁਰ, ਉੱਥੇ ਮੇਰੀ ਭਾਣਜੀ ਹੈ ਤੇ ਹਰਵਿੰਦਰ ਦੀ ਭੈਣ ਲੱਗਦੀ ਹੈ, ਤੇ ਉਹਨਾਂ ਦਾ ਸਮਾਨ ਕਢਾਉਣ ਗਿਆ ਸੀ ਰਾਜੋਕੇ ਗੱਟੀ ਦਰਿਆ ਦੇ ਹੱਦ।
ਤੇ ਉਸ ਤੋਂ ਬਾਅਦ ਫਿਰ ਕੀ ਹੋਇਆ ਜੀ?
ਉਹਦੇ ਬਾਅਦ ਦੇ ਵਿੱਚ ਉਹ ਸਮਾਨ ਕਢਾਉਂਦੇ ਰਹੇ ਤੇ ਪਸ਼ੂ ਜਦੋਂ ਰਹਿ ਗਏ ਸੀਗੇ, ਤਿੰਨ ਚਾਰ ਪਸ਼ੂ ਰਹਿ ਗਏ ਸੀਗੇ, ਉਹ ਕਢਵਾਉਂਦੇ ਹੋਏ ਇਹਨਾਂ ਨੂੰ ਪਤਾ ਨਹੀਂ ਲੱਗਿਆ, ਦਰਿਆ ਦਾ ਵਹਾਅ ਜ਼ਿਆਦਾ ਆ ਗਿਆ ਸੀ, ਇਹ ਰੁੜ੍ਹ ਕੇ ਪਾਕਿਸਤਾਨ ਚਲੇ ਗਏ।
ਤੇ ਫਿਰ ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਉਹ ਪਾਕਿਸਤਾਨ ਦੇ ਵਿੱਚ ਹੈਗੇ ਨੇ ਜੀ?
ਸਾਨੂੰ ਸਰ ਸਾਡੀ ਗਿੱਦੜਪਿੰਡੀ ਚੌਂਕੀ ਵਾਲੇ ਪੁਲਿਸ ਵਾਲਿਆਂ ਨੇ ਦੱਸਿਆ ਸੀਗਾ ਜੀ ਤੁਹਾਡੇ ਇਸ ਤਰੀਕੇ ਬੰਦੇ ਉਧਰ ਰੁੜ੍ਹ ਕੇ ਚਲੇ ਗਏ। ਚਲੋ ਅਸੀਂ ਰੱਬ ਦਾ ਸ਼ੁਕਰ ਅਦਾ ਕੀਤਾ ਕਿ ਚਲੋ ਜਾਨੀ ਦਾ ਨੁਕਸਾਨ ਨਹੀਂ ਹੋਇਆ, ਬਚ ਗਏ। ਚਲੋ ਉਧਰ ਚਲੇ ਗਏ ਤੇ ਜਿੰਦੇ ਰਹਿਣਗੇ, ਕਦੀ ਤਾਂ ਕਦੀ ਵਾਪਸ ਆ ਹੀ ਜਾਣਗੇ।
ਫਿਰ ਤੁਹਾਨੂੰ ਅੱਜ ਕਿਸ ਤਰ੍ਹਾਂ ਪਤਾ ਲੱਗਾ ਜੀ ਅੱਜ ਉਹਨਾਂ ਨੂੰ ਛੱਡਿਆ ਜਾ ਰਿਹਾ ਜੀ ਅੱਜ?
ਅੱਜ ਸਾਨੂੰ ਹਰਵਿੰਦਰ ਸਿੰਘ ਨੇ ਦੱਸਿਆ ਸੀਗਾ ਜੀ, ਬੁੱਧਵਾਰ ਫੋਨ ਆਉਂਦਾ ਸੀ, ਉਧਰੋਂ ਕਾਲ ਕਰਨ ਦਿੰਦੀ ਸੀਗੀ ਪਾਕਿਸਤਾਨ ਦੀ ਸਰਕਾਰ ਵੀ ਦਸ ਮਿੰਟ ਦਿੰਦੀ ਸੀ ਵੀ ਘਰੇ ਤੁਸੀਂ ਗੱਲ ਕਰ ਲਿਆ ਕਰੋ।
ਤੇ ਕੀ ਕੀ ਉਹਨਾਂ ਨੇ ਗੱਲਬਾਤ ਕੀਤੀ ਕਿ ਅ, ਕਿਸ ਤਰ੍ਹਾਂ ਉਹਨਾਂ ਦਾ ਵਿਹਾਰ ਜਿਹੜਾ ਪਾਕਿਸਤਾਨ ਅ, ਦੇ ਵਿੱਚ ਰਿਹਾ, ਕਿਸ ਤਰ੍ਹਾਂ ਉਹਨਾਂ ਨੂੰ ਟਰੀਟ ਕਰਦੇ ਰਹੇ, ਕਿੱਥੇ ਜੇਲ੍ਹ 'ਚ ਰੱਖੇ ਆ, ਕਿਸ ਤਰ੍ਹਾਂ ਦਾ ਵਿਹਾਰ ਕਰਦੇ ਰਹੇ ਉਹਨਾਂ ਨੂੰ?
ਸਾਨੂੰ ਜੇਲ੍ਹ ਦੇ ਵਿੱਚ ਲਖਪਤ ਜੇਲ੍ਹ ਦੇ ਵਿੱਚ ਰੱਖਿਆ ਜੀ ਉਹਨਾਂ ਨੂੰ।
ਅੱਛਾ।
ਹਾਂਜੀ, ਤੇ ਰੋਟੀ ਪਾਣੀ ਤਾਂ ਕਹਿੰਦਾ ਚਾਚਾ ਜੀ, ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਚਾਚਾ ਜੀ ਵਧੀਆ ਦਿੰਦੇ ਆ, ਜਾਣੀ ਕਿ ਇੰਨਾ ਉਹਨਾਂ ਨੂੰ ਖਰਾਬ ਨਹੀਂ ਕੀਤਾ, ਜਾਣੀ ਕਿ ਵਧੀਆ।
ਮਾਰਦੇ ਕੁੱਟਦੇ ਤੇ ਨਹੀਂ ਸੀ?
ਨਹੀਂ ਜੀ, ਨਹੀਂ ਜੀ, ਵਧੀਆ ਵਧੀਆ ਰੋਟੀ ਦਿੰਦੇ ਸੀ।
ਕਿੰਨੀ ਕੁ ਉਮਰ ਸੀਗੀ ਦੋਨਾਂ ਦੀ ਜੀ?
ਤੇ ਸਤਾਈ ਅਠਾਈ ਸਾਲ ਸੀਗੀ ਦੋਨਾਂ ਦੀ। ਤੇ ਇਹ ਦਿਹਾੜੀ ਮਜ਼ਦੂਰੀ ਕਰਦੇ ਸੀ।
ਕਰਦੇ ਕੀ ਸੀਗੇ? ਤੇ ਵਿਆਹੇ ਸੀ ਜੀ?
ਹਾਂਜੀ, ਵਿਆਹੇ ਸੀਗੇ।
ਬੱਚੇ ਕਿੰਨੇ ਸੀ?
ਬੱਚੇ ਦੋ ਆ ਹਰਵਿੰਦਰ ਦੇ।
ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਕਿ ਅੱਜ ਉਹ ਆਪਣੇ ਵਤਨ ਵਾਪਸ ਆ ਰਹੇ ਨੇ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣ?
ਸਰ ਸਰ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅਸੀਂ ਤਾਂ ਧੰਨਵਾਦ ਕਰਦੇ ਹਾਂ ਦੋਨੇ ਸਰਕਾਰਾਂ ਦਾ, ਜਿਨ੍ਹਾਂ ਨੇ ਤਾਲਮੇਲ ਦਾ ਮੇਲ ਕਰਕੇ ਵਧੀਆ ਸਾਡੇ ਬੱਚੇ ਇੰਨੀ ਜਲਦੀ ਤੋਂ ਜਲਦੀ ਵਾਪਸ ਕਰਦੇ ਪਏ ਆ ਜੀ। ਇਹ ਲਿਆਉਣ ਦੇ ਵਿੱਚ ਇੰਡੀਆ ਸਰਕਾਰ, ਆਪਣੇ ਇੰਡੀਅਨ ਦੀ ਜਿਹੜੀ ਸਰਕਾਰ ਆ ਉਹਦਾ ਧੰਨਵਾਦ, ਪਾਕਿਸਤਾਨ ਸਰਕਾਰ ਦਾ ਵੀ ਧੰਨਵਾਦ, ਜਿਨ੍ਹਾਂ ਨੇ ਲੋਕਾਂ ਦੇ ਮੁੰਡੇ ਗਏ ਸੀਗੇ ਬੰਦੇ ਜੀ, ਵੀਹ ਵੀਹ ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਹਜੇ ਤੱਕ ਕੋਈ ਨਹੀਂ ਆਇਆ। ਪਰ ਸਾਡੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਸਾਡੀ ਜਲਦੀ ਸੁਣੀਗੀ, ਤਿੰਨਾਂ ਸਾਲਾਂ ਦੇ ਵਿੱਚ ਵਾਪਸ ਕਰਨੀ।
ਜੋਗਿੰਦਰ ਸਿੰਘ ਜੀ, ਕਿਲਚਿਆਂ ਨੇ।
ਕਿਹੜੇ ਪਿੰਡ ਦੇ? ਕਿੰਨੇ ਜਾਣੇ ਸੀ ਤੁਸੀਂ?
ਤਿੰਨ ਜਣੇ
ਕਿਸ ਤਰ੍ਹਾਂ ਚੱਲ ਗਏ ਪਾਕਿਸਤਾਨ?
ਜੀ। ਮੇਰੀ ਜ਼ਮੀਨ ਟਰੈਕਟਰ ਖੜਾ ਸੀ, ਉਹਨੂੰ ਲੈ ਪਤਾ ਕਰਨ ਉਹਦੇ ਗਏ, ਸਤਲੁਜ ਦਰਿਆ ਤੋਂ ਅੱਗੇ ਆ ਜੀ ਬਾਰਡਰ ਦੇ ਨਾਲ, ਤੇ ਪਾਣੀ ਦਾ ਵਹਾਅ ਜ਼ਿਆਦਾ ਸੀ ਤੇ ਫਿਰ ਸਾਡੇ ਕੋਲ ਵਾਪਸੀ ਨਹੀਂ ਮੁੜਿਆ ਗਿਆ, ਉੱਥੇ ਰੁੜ ਕੇ ਪਾਰ ਚਲੇ ਗਏ।
ਅੱਛਾ ਜੀ। ਅੱਛਾ ਜੀ। ਉੱਥੇ ਫਿਰ ਕਿਸ ਤਰ੍ਹਾਂ ਅੱਗੇ ਤੁਹਾਨੂੰ ਕਿਸ ਤਰ੍ਹਾਂ ਲੈ ਜਾਇਆ ਗਿਆ, ਕਿੰਨੇ ਫੜਿਆ?
ਉੱਥੇ ਸਾਨੂੰ ਜੀ ਪਿੰਡ ਹੈਗਾ ਸੀ ਤਾਜਾ, ਉੱਥੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੇ ਉਹਨਾਂ ਘੰਟੇ ਬਾਅਦ ਉਹ ਮਿਲਟਰੀ ਸੱਦ ਲਈ ਤੇ ਉੱਥੋਂ ਉਹਨਾਂ ਸਾਨੂੰ ਫੜਾ ਦਿੱਤਾ।
ਤੇ ਅੱਜ ਹੁਣ ਤੁਸੀਂ ਘਰ ਵਾਪਸ ਪੁੱਜੇ ਜੀ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ। ਹੈਂ, ਤੇ ਬਹੁਤ ਵਧੀਆ ਲੱਗ ਰਿਹਾ ਜੀ।
ਇੱਕ ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ,
ਕਿੰਨੇ ਚਿਰ ਦੀ ਸਜ਼ਾ ਹੋਈ ਸੀ?
ਹੈਂ,
ਦੋ ਮਿੰਟ ਦੀ ਗੱਲ ਹੈ।
ਕਿੰਨੇ ਚਿਰ ਦੀ ਸਜ਼ਾ ਹੋਈ?
ਇੱਕ ਸਾਲ ਦੀ ਹੋਈ ਸੀ।
ਸਵੇਰੇ ਬਾਰਾਂ ਵਜੇ ਆਏ, ਉੱਥੇ ਖਲੋਤੇ।
ਤੇ ਅੱਜ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਅਪੀਲ ਕਰਨਾ, ਜਿਹੜੇ ਬਾਕੀ ਦੇ ਨੇ ਜੀ ਉਹਨਾਂ ਨੂੰ ਛਡਾ ਲੈਣਾ ਵਧੀਆ ਗੱਲ ਹੈ ਜੀ। ਇਹ ਬਹੁਤ ਵਧੀਆ ਗੱਲ ਹੈ, ਬਹੁਤ ਜ਼ਿਆਦਾ ਟਾਈਮ ਅਸੀਂ ਵੀ ਕੱਟ ਆਏ।
ਸਿਰਫ ਬਾਰਾਂ ਵਜੇ ਦੇ ਪਾ- ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ?
ਜੀ ਸਰ, ਟਰੈਕਟਰ ਖੜਾ ਸੀ ਬਾਹਰ ਜ਼ਮੀਨ ਤੇ, ਤੇ ਅਸੀਂ ਉੱਚੀ ਜਗ੍ਹਾ ਤੇ ਰੋਕਣ ਗਿਆ ਚਲੇ ਤੇ ਸਾਨੂੰ ਦੋ ਹਜ਼ਾਰ ਤੇਈ ਚ ਪਾਣੀ ਜ਼ਿਆਦਾ ਆਇਆ ਸੀ ਤੇ ਇਸ ਕਰਕੇ ਲੰਘ ਲੰਘ ਗਏ।
ਹਾਂਜੀ। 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 ਤੇ ਹੋਰ ਤੁਹਾਡੇ ਨਾਲ ਕੌਣ ਕੌਣ ਸੀ?
ਅਸੀਂ ਤਿੰਨ ਬੰਦੇ ਇੱਕੇ ਪਿੰਡ ਦੇ ਖਿਲਚੇ ਤੋਂ।
ਅੱਛਾ, ਤੇ ਤੁਹਾਡੇ ਨਾਲ ਕੋਈ ਫਿਰ ਸਲੂਕ ਕਿਹੋ ਜਿਹਾ ਹੋਇਆ ਤੁਹਾਡੇ ਨਾਲ?
ਕਿੱਦਾਂ ਜੀ?
ਸਲੂਕ ਕਿਸ ਤਰ੍ਹਾਂ ਦਾ ਕੀਤਾ ਗਿਆ ਤੁਹਾਨੂੰ?
ਜੀ ਸਰ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਕਿਸੇ ਮੁਲਕ ਬਗਾਏ ਇੱਕ ਮੁਖਾਲਫ ਮੁਲਕ ਦੀ ਕੁੱਟ ਮਾਰ ਹੋਈ ਜਿਹੜੀ ਉਹ।
ਹਾਂਜੀ।
ਹਾਂਜੀ ਸਰ।
ਤੇ ਕਿੰਨੇ ਚਿਰ ਦੀ ਸਜ਼ਾ ਹੋਈ ਤੁਹਾਨੂੰ?
ਸਜ਼ਾ ਇੱਕ ਸਾਲ ਦੀ ਜੀ।
ਤੇ ਕਿਹੜੀ ਜੇਲ੍ਹ ਚ ਹੋਈ?
ਕੋਟ ਲੱਖ ਰੁਪਏ ਜੀ, ਹਾਂ
ਤੇ ਅੱਜ ਤੁਸੀਂ ਘਰ ਵਾਪਸ ਪਹੁੰਚੇ ਜੀ, ਕੀ ਕੰਮ ਕਰਦੇ ਸੀ ਇੱਥੇ?
ਜੀ। ਜੀ, ਖੇਤੀਬਾੜੀ ਦਾ ਕੰਮ ਹੈ ਤੇ ਮਸ਼ੀਨਾਂ ਕੰਬਾਈਨਾਂ ਫੋ ਤੇ ਕੰਮ ਕਰੀਦਾ, ਫੋਰਮੈਨ ਜੀ।
ਅੱਜ ਘਰ ਵਾਪਸ ਪਹੁੰਚੇ ਜੀ, ਕੀ ਕਹਿਣਾ ਚਾਹੁੰਦੇ ਜੀ?
ਸਰ, ਮਿਹਰਬਾਨੀ, thank thank you, ਸਰਕਾਰ ਦਾ ਸ਼ੁਕਰੀਆ ਕਰਦੇ ਹਾਂ ਬਹੁਤ।
ਹੋਰ ਵੀ ਲੋਕ ਉੱਥੇ ਭਾਰਤੀ ਬੰਦ ਜਿਹੜੇ ਮਿਲਾਇਆ ਗਿਆ ਤੁਹਾਨੂੰ ਉਹਨਾਂ ਦਾ ਕਿ ਨਹੀਂ?
ਜੀ ਸਰ। ਨਹੀਂ ਸਰ, ਉਹਨਾਂ ਨਾਲ ਨਹੀਂ। ਅਸੀਂ ਹਾਂ ਸੱਲਾਂ ਦੂਜੇ ਚੱਕੀਆਂ 'ਚ ਬੰਦ ਰਹਿੰਦੇ ਹਾਂ ਜੀ।
ਤੇ ਕਿੰਨੇ ਬੰਦੇ ਸੀ?
ਹਾਂਜੀ, ਅਸੀਂ ਛੇ ਬੰਦੇ ਲੱਗ ਛੇ ਬੰਦ ਕੀਤੇ ਸੀ, ਤਿੰਨ ਤਿੰਨ ਬੰਦੇ ਜੀ।
ਹਾਂ, ਵਧੀਆ ਕੱਟ ਦੇ। ਓਕੇ ਓਕੇ ਤੁਹਾਡਾ ਓਕੇ।
ਜੀ ਆਪਣਾ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਅ, ਵਤਨ ਵਾਪਸੀ ਹੋ ਰਹੀ ਹੈ ਲੜਕਿਆਂ ਦੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜਸਵੀਰ ਸਿੰਘ ਜੀ। ਬਹੁਤ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜਿਹੜੀ ਅਸੀਂ ਦੋਵਾਂ ਸਰਕਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਵੀ ਦੋ ਢਾਈ ਢਾਈ ਸਾਲ ਦੇ ਵਿੱਚ, ਤਿੰਨ ਸਾਲ ਦਾ ਤਕਰੀਬਨ ਸਾਨੂੰ ਮੁੰਡੇ ਵਾਪਸ ਜਾਗਦੇ ਜੀ ਤੇ ਇਹਨਾਂ ਵਾਪਸ ਸਾਨੂੰ ਕਰਤੇ ਆ ਜੀ ਸਰ।
ਸਰਪੰਚ ਸਾਹਿਬ, ਦੇਖਿਆ ਗਿਆ ਜੀ ਕਈ ਲੋਕ ਜਿਹੜੇ ਨੇ ਸਾਰੀ ਸਾਰੀ ਉਮਰ ਪਾਕਿਸਤਾਨ ਦੀ ਜੇਲ੍ਹਾਂ ਦੇ ਵਿੱਚ ਸੜ ਗਏ ਨੇ, ਪਰ ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਵਾਪਸ ਆ ਰਹੇ ਨੇ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਾਨੂੰ ਸਰ ਬਹੁਤ ਖੁਸ਼ੀ ਹੋ ਰਹੀ ਹੈ, ਉਹਨਾਂ ਛੋਟੇ ਛੋਟੇ ਬੱਚੇ ਬਹੁਤ ਸਾਡੇ ਨਾਲ ਆਏ ਨੇ ਅੱਜ ਜੀ, ਉਹਨਾਂ ਦੇ ਵਾਈਫ ਆਈ ਹੈ, ਸਹੁਰਾ ਜੀ ਆਏ ਨੇ, ਆਪ ਖੁਦ ਚੱਲ ਕੇ ਆਏ ਆ। ਅਸੀਂ ਤਾਂ ਬਹੁਤ ਤੁਹਾਡਾ ਮੀਡੀਆ ਸਰ ਬਹੁਤ ਧੰਨਵਾਦ ਕਰਦਾ, ਜਿਹੜੇ ਤੁਸੀਂ ਸਾਰੇ ਸਾਡੀਆਂ ਆਵਾਜ਼ਾਂ ਉਠਾਉਂਦੇ ਰਹੇ, ਪਾਕਿਸਤਾਨ ਦਾ ਪਹੁੰਚਾਉਂਦੇ ਰਹੇ ਆ। ਅਸੀਂ ਬਹੁਤ ਤੁਹਾਡਾ ਬਹੁਤ ਖੁਸ਼ੀ, ਦਿਲੋਂ ਧੰਨਵਾਦ ਬਹੁਤ ਜ਼ਿਆਦਾ ਕਰਦੇ ਤੁਹਾਡਾ ਜੀ।
ਕਿੰਨੇ ਕਿੰਨੇ ਨੌਜਵਾਨ ਸੀਗੇ ਜੀ?
ਦੋ ਸਰ ਸੀ।
ਮੇਰਾ ਪਰਜੀਆਂ ਬਿਹਾਰੀਪੁਰ।
ਕੀ ਹੋਇਆ ਕੀ ਸੀ?
ਇਹ ਅਹ, ਜਿਹੜਾ ਆਪਣਾ ਹਰਵਿੰਦਰ ਸਿੰਘ ਤੇ ਰਤਨਪਾਲ ਸੀ ਨਾ ਸਰ, ਜਦੋਂ ਇਹਦਾ ਪਾਣੀ ਦਾ ਫਲੱਡ ਸੀਜ਼ਨ ਆਇਆ ਸੀ ਨਾ ਦਰਿਆ ਸਤਲੁਜ ਚ, ਇਹ ਉੱਤੇ ਦੋ ਹਜ਼ਾਰ ਤੇਈ ਦੇ ਸੱਤਵਾਂ ਮਹੀਨਾ ਸਰ।
ਕਦੋਂ ਜੀ? ਠੀਕ ਹੈ।
ਇਹ ਨਾ ਆਪਣੇ ਸਮਾਨ ਸਿਸਟਮ ਨੂੰ ਸਮਾਨ ਕਢਾਉਣ ਵਾਸਤੇ ਚਲੇ ਗਏ ਸੀ, ਜੋ ਕਿ ਪਾਣੀ ਵਾਲਾ ਕਾਫੀ ਜ਼ਿਆਦਾ ਸੀ। ਸਮਾਨ ਕਢਾਉਂਦੇ ਕਢਾਉਂਦੇ ਸਰ ਪਾਣੀ ਦਾ ਹਵਾ ਚਾ ਤੇਜ਼ ਆਉਣ ਕਰਕੇ ਇਹ ਪਾਕਿਸਤਾਨ ਵਾਲੇ ਪਾਸੇ ਨੂੰ ਰੁੜ ਗਏ ਸਰ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰੇਂਜਰਾਂ ਨੇ ਕਨੈਕਟ ਕੀਤਾ, ਥਾਣੇ ਚੌਂਕੀ ਵਾਲੇ ਰੇਂਜਰਾਂ ਨੇ ਕਰਕੇ ਉਹ ਚੌਂਕੀ ਥਾਣੇ ਵਾਲੇ ਸਾਡੇ ਘਰ ਆਏ ਜੀ। ਉਹਨਾਂ ਨੇ ਸ਼ਨਾਖਤ ਕੀਤੀ, ਆਧਾਰ ਕਾਰਡ ਦੇਖਿਆ, ਉਹਨਾਂ ਨੂੰ ਪਤਾ ਲੱਗਿਆ ਹਰਵਿੰਦਰ ਸਿੰਘ ਤੇ ਰਤਨਪਾਲ ਸਿੰਘ। ਅਸੀਂ ਕਿਹਾ ਵੀ ਆਧਾਰ ਕਾਰਡ ਸ਼ੋਅ ਕੀਤੇ ਸਾਰੇ ਵਿਖਾਈ, ਉਹਨਾਂ ਨੇ ਕਿਹਾ ਵੀ ਤੁਹਾਡੇ ਬੰਦੇ ਪਾਕਿਸਤਾਨ ਰੁੜ ਕੇ ਚਲੇ ਗਏ ਨੇ ਤੇ ਪਹੁੰਚ ਚੁੱਕੇ ਨੇ ਪਾਕਿਸਤਾਨ ਜੀ।
ਉਹਨਾਂ ਸਜ਼ਾ ਫਿਰ ਹੋਈ?
ਹਾਂਜੀ, ਉਹਨਾਂ ਨੇ ਢਾਈ ਕੁ ਸਾਲ ਉੱਤੇ ਰਹੇ, ਢਾਈ ਤਿੰਨ ਸਾਲ ਸਜ਼ਾ ਹੋ ਗਈ ਸੀ। ਸਜ਼ਾ ਉਹਨਾਂ ਨੇ ਪੂਰੀ ਕਰਨ ਕਾਰਵਾਰ ਵੀ ਸਰਕਾਰ ਨੇ ਉੱਥੋਂ ਉਹਨਾਂ ਨੇ ਰਿਹਾ ਕਰਤਾ ਹੈਗਾ ਵਾ। ਰਿਹਾ ਕਰਨ ਤੋਂ ਬਾਅਦ ਅਸੀਂ ਬਹੁਤ ਖੁਸ਼ੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ, punjab sarkar ਦਾ ਤੇ ਨਾਲ ਹੀ ਆਪਣੇ ਪਾਕਿਸਤਾਨ ਸਰਕਾਰ ਦਾ ਤੇ ਆਪਣੇ ਜੋ ਵੀ ਸਾਰੇ ਦਾਨੀ ਸਾਨੇ ਜੋ ਉਹਨਾਂ ਨੇ ਮਦਦ ਕੀਤੀ ਹੈ, ਸਾਰੇ ਮੀਡੀਆ ਵਾਲੇ ਨੂੰ ਹੋ ਗਿਆ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਸਰ।
ਬਾਕੀ ਅੱਜ ਜਿਹੜਾ ਕਰਦੀ ਹੈ ਕੀ ਕਹਿਣਾ?
ਮੇਰਾ ਨਾਮ ਅਰੁਣ ਮਾਲ ਹੈ ਜੀ, ਮੈਂ ਅਟਾਰੀ ਬਾਰਡਰ ਤੇ ਐਜ਼ ਏ ਪ੍ਰੋਟੋਕਾਲ ਅਫਸਰ ਪੋਸਟਡ ਹਾਂ। ਪਾਕਿਸਤਾਨ ਸਰਕਾਰ ਵੱਲੋਂ ਅੱਜ ਇੱਕ ਆਰਡਰ ਪਾਸ ਕੀਤਾ ਗਿਆ ਵਾ, ਅ, ਜਿਹਦੇ ਮੁਤੈ ਮੁਤਾਬਕ ਇੰਡੀਅਨ ਜਿਹੜੇ ਆ ਸਿਵਲ ਪ੍ਰਿਜ਼ਨਰ ਸੱਤ ਪਰਸਨ ਆ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਕੀਤੇ ਗਏ, ਜਿਹੜੇ ਕਿ custom immigration office Attari border something ਹੋਰ ਜਿਹੜੇ ਆ ਰਿਲੇਟਡ ਆਫਿਸਰ ਦੇ ਵਿੱਚ ਇਹਨਾਂ ਦੇ ਆਰਡਰ ਪਹੁੰਚ ਚੁੱਕੇ ਆ। ਅ, ਪਾਕ ਰੇਂਜਰ ਦੇ ਸੱਤ ਦੇ ਸੱਤ ਜਿਹੜੇ ਆ ਸਿਵਲ ਪ੍ਰਿਜ਼ਨਰ, ਉਹਨਾਂ ਨੂੰ ਬੀਐਸਐਫ ਰੇਂਜਰ ਦੇ ਬੀਐਸਐਫ ਦੇ ਆਫਿਸਰ ਦੇ ਹੈਂਡਓਵਰ ਕੀਤਾ। ਅ, ਤੇ ਨਾਇਬ ਤਹਿਸੀਲਦਾਰ ਅਟਾਰੀ ਜੀ ਦੀ ਡੀਸੀ ਆਫਿਸ ਤੋਂ ਡਿਊਟੀ ਲੱਗੀ ਹੈ, ਜਿਨ੍ਹਾਂ ਨੂੰ ਅ, ਅਸੀਂ ਹੈਂਡਓਵਰ ਕਰਾਂਗੇ। ਸ਼੍ਰੀ ਸੁਹੇਲ ਮੀਰ ਆਈਪੀਐਸ ਐਸਐਸਪੀ AMRITSAR ਰੂਰਲ ਜੀ ਵੱਲੋਂ ਇਹਨਾਂ ਦੀ ਸਿਕਿਉਰਿਟੀ ਲਈ ਪੁਖਤਾ ਪ੍ਰਬੰਧ ਕੀਤੇ ਗਏ। ਇੱਕ ਪਾਇਲਟ ਸਕਾਡ ਪਾਇਲਟ ਦਾ ਇੰਤਜ਼ਾਮ ਕੀਤਾ ਗਿਆ ਵਾ। ਬਾਰਡਰ ਤੋਂ ਇਹਨਾਂ ਨੂੰ ਅ, ਅੰਮ੍ਰਿਤਸਰ ਦੀ ਹੱਦ ਅੰਦਰ ਲਿਜਾਇਆ ਗਿਆ। ਉੱਥੋਂ ਅੱਗੇ ਕਮਿਸ਼ਨਰ ਆਫ police ਅੰਮ੍ਰਿਤਸਰ the pilot ਦੇ ਨਾਲ ਇਹਨਾਂ ਨੂੰ ਪੂਰਾ ਸਿਕਿਉਰਿਟੀ ਦੇ ਨਾਲ ਰੈੱਡ ਕਰਾਸ ਗੁਰੂ ਨਾਨਕ ਹਸਪੀਟਲ ਲਿਜਾਇਆ ਜਾਏਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਆ ਗਾਰਡੀਅਨ ਉਹਨਾਂ ਦੇ ਹੈਂਡਓਵਰ ਕੀਤਾ ਜਾਏਗਾ।
ਕਿੰਨੇ ਚਿਰ ਤੁਸੀਂ ਆ ਕੇ?
ਇਹ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਇਆ ਸੀਗਾ ਜੀ। ਉਹਦੇ ਵਿੱਚ ਇਹ ਆਪਣੀ ਕੁਝ ਡੰਗਰਾਂ ਦੀ ਦੇਖਭਾਲ ਕਰਦੇ ਹੋਏ, ਕੁਝ ਸਮਾਨ ਨੂੰ ਸੰਭਾਲਦੇ ਹੋਏ ਪਾਕਿਸਤਾਨ ਦੀ ਹੱਦ ਅੰਦਰ ਰੁੜ ਕੇ ਚਲੇ ਗਏ ਸੀ। ਤੇ ਇਹ ਛੇ ਦੇ ਛੇ ਪਰਸਨ ਜਿਹੜੇ ਆ, ਅ, ਜਿਹਦੇ ਮੈਂ ਤੁਹਾਨੂੰ ਦੱਸਿਆ ਵੀ ਫਿਰੋਜ਼ਪੁਰ ਦੇ ਚਾਰ, ਇੱਕ ਲੁਧਿਆਣਾ, ਇੱਕ ਜਲੰਧਰ, ਇਹ ਫਲੱਡ ਦੇ ਵਿੱਚ ਹੀ ਰੁੜ ਕੇ ਗਏ ਸੀ। ਇਹਨਾਂ ਦੇ ਉੱਪਰ ਇੱਕ ਐਫ ਆਰ ਲੌਜ ਕੀਤੀ ਗਈ ਆ ਤੇ ਇਹਨਾਂ ਨੂੰ ਇੱਕ ਸਾਲ ਦੀ ਸਜ਼ਾ ਹੋਈ। ਉਸ ਤੋਂ ਬਾਅਦ ਇਹਨਾਂ ਦੀ ਵਾਪਸੀ ਦੀ ਪ੍ਰੋਸੀਡਿੰਗ ਚੱਲੀ ਆ ਤੇ ਇਹਨਾਂ ਨੂੰ ਵਾਪਸ ਕੀਤਾ ਗਿਆ। ਹਾਂਜੀ, ਟੋਟਲ ਸੱਤ ਹੈ, ਇੱਕ ਯੂਪੀ ਦਾ ਜੀ।
ਟੋਟਲ ਸੱਤ ਲੋਕ ਨੇ।